ਪਹਿਲੇ ਸੂਏ ਸੂਈ ਵੀ ਭਰਾ। ਲੋ ਜੀ, ਦੁੱਧ ਹੈਗਾ 6 ਲੀਟਰ। ਲੋ ਜੀ, ਹੁਣ ਚਵਾਈ ਹੋਈ ਵੀ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਨੀਲੀ ਰਾਵੀ ਤਾਜੀ ਸੂਈ ਝੋਟੀ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਹਰਭਜਨ ਸਿੰਘ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਝੋਟੀ ਦੱਸੋ ਜੀ, ਕਿੰਨਾ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹਫ਼ਤਾ ਕੁ ਹੋ ਗਿਆ ਜੀ।
ਤੇ ਦੁੱਧ ਕਿੰਨਾ ਜੀ?
6 ਲੀਟਰ ਆ ਜੀ।
ਕਿਵੇਂ ਸੂਈ ਸੂਈ ਹੈ ਜੀ?
ਪਹਿਲੇ ਸੂਏ।
ਠੀਕ ਹੈ, ਬੱਚਾ ਕੀ ਜੀ?
ਕੱਟੀ ਆ ਜੀ।
ਕੱਟੀ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕੱਟੀ ਆ। ਅੱਖਾਂ ਉੱਖਾਂ ਬਹੁਤ ਸੋਹਣੀ ਪਿਆਰੀ। ਲੋ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੋਰ ਦੋ ਜੀ ਉਹਨੂੰ ਮਾੜਾ ਜਿਹਾ। ਲੋ ਜੀ, ਚਾਹੇ ਦੋ ਡੰਗ ਚੋਲੇ ਜੀ ਵਾਲਾ।
ਹਾਂਜੀ, ਦੋ ਡੰਗ ਚੋਲੋ ਜੀ।
ਠੀਕ ਆ। ਲੋ ਜੀ, ਉਧਰ ਨੂੰ ਲੈ ਚਲੋ ਜੀ ਮਾੜਾ ਉਧਰ ਅੰਦਰ, ਉਧਰ ਨੂੰ ਮਾੜਾ ਗੇੜਾ ਦਵਾ ਦਿਓ ਬਸ।
ਚੱਪਰੇ ਚੱਲ।
ਲੋ ਜੀ, ਚੈੱਕ ਕਰ ਸਕਦੇ ਹੋ ਝੋਟੀ ਪਹਿਲੇ ਸੂਏ ਸੂਈ ਵੀ ਭਰਾ। ਲੋ ਜੀ, ਦੁੱਧ ਹੈਗਾ 6 ਲੀਟਰ। ਲੋ ਜੀ, ਹੁਣ ਚਵਾਈ ਹੋਈ ਵੀ ਹੈ ਜੀ?
ਨਹੀਂ।
ਹੁਣ ਧਾਰ ਚੋਈ ਵੀ ਹੈ ਜੀ?
ਹਾਂ ਹਾਂ, ਚਵਾਈ ਹੋਈ ਆ।
ਚਵਾਈ ਹੋਈ ਵੀ ਭਰਾ ਹੁਣ ਸਵੇਰੇ, ਠੀਕ ਹੈ ਨਾ। ਲੋ ਜੀ, ਤੋਰਾ ਤਾਰਾ ਕਰਮਾਂ ਵਾਲੇ, ਬਾਕੀ ਤੁਹਾਨੂੰ ਥਾਂ ਦਿਖਾ। ਬੰਨ ਦੋ ਜੀ, ਬੰਨ ਦੋ। ਲੋ ਜੀ, ਕੱਟੀ ਤੇ ਬਾਕੀ ਚਵਾਈ ਹੋਈ ਵੀ ਭਰਾ, ਥਾਣ ਚੈੱਕ ਕਰ ਸਕਦੇ ਹੋ। ਲੋ ਜੀ, ਠੀਕ ਹੈ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੀ। ਠੀਕ ਹੈ ਜੀ। ਹਾਂਜੀ ਬਾਪੂ, ਰੇਟ ਇਹਦਾ?
ਇਹ 87।
87,000?
ਹਾਂਜੀ।
87,000 ਰੁਪਿਆ ਰੇਟ ਆ ਭਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਪਿੰਡ ਬਖਤਗੜ੍ਹ, ਕੱਟੀ ਬਹੁਤ ਸੋਹਣੀ ਹੈ ਮਗਰ ਕਰਮਾਂ ਵਾਲੀ ਦੇ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.